ਕਾਂਗਰਸ ਦੇ ਲਈ ਨਿਤ ਨਵਾਂ ਕਲੇਸ਼ ਛਿੜਦਾ ਨਜ਼ਰ ਆਉਂਦਾ ਹੈ, ਜਿੱਥੇ ਇੱਕ ਪਾਸੇ ਨਵਜੋਤ ਕੌਰ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦਿੱਤਾ। ਇਹ ਕਦਮ ਚੁੱਕਣ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਕਈ ਵੱਡੇ ਇਲਜ਼ਾਮ ਲਗਾਏ ਸੀ। ਉਹਨਾਂ ਨੇ ਪ੍ਰਧਾਨ ਨੂੰ ਨਿੱਜੀ ਹਿੱਤਾਂ ਲਈ ਵਿਰੋਧੀ ਧਿਰ ਨਾਲ ਸਮਝੌਤਾ ਕਰਨ ਦੇ ਗੱਲਾਂ ਆਖੀਆਂ ਸੀ। ਇਸ ਦੇ ਨਾਲ ਉਹਨਾਂ ਨੇ ਉਹਨਾਂ ਦੇ ਪਤੀ ਨਵਜੋਤ ਸਿੱਧੂ ਦੇ ਖਿਲਾਫ ਵੜਿੰਗ ਆਪਣੇ ਬੰਦੇ ਉਤਾਰੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਪਤੀ ਨਵਜੋਤ ਸਿੱਧੂ ਦੇ ਖਿਲਾਫ ਵੜਿੰਗ ਨੇ ਆਪਣੇ ਬੰਦੇ ਉਤਾਰੇ ਤੇ ਉਹਨਾਂ ਨੂੰ ਵੱਡੇ ਅਹੁਦਿਆਂ ਨਾਲ ਨਵਾਜ਼ਿਆ। ਉਹਨਾਂ ਨੇ ਇਸ ਦੇ ਨਾਲ ਹੀ ਇਹ ਵੀ ਇਲਜ਼ਾਮ ਲਾਇਆ ਸੀ ਕਿ ਕਾਂਗਰਸ ਪਾਰਟੀ ਦੇ ਵਿੱਚ ਇਮਾਨਦਾਰ ਤੇ ਕੰਮ ਕਰਨ ਵਾਲੇ ਬੰਦਿਆਂ ਦੀ ਕੋਈ ਕਦਰ ਨਹੀਂ ਹੈ। ਹਾਲਾਂਕਿ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਦੀ ਅਗਲੀ ਰਾਜਨੀਤੀ ਚਾਲ ਕੀ ਹੋਵੇਗੀ, ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਾਰਿਆਂ ਦੀਆਂ ਨਿਗਾਹਾਂ ਇਸ ਗੱਲ ਤੇ ਨੇ ਕਿ ਨਵਜੋਤ ਕੌਰ ਕਿਸ ਪਾਰਟੀ 'ਚ ਜਾਣਗੇ। ਉੱਥੇ ਇਸ ਸਭ ਦੇ ਵਿਚਕਾਰ ਨਵਜੋਤ ਕੌਰ ਨੇ ਕੁਝ ਸੰਕੇਤ ਵੀ ਦਿੱਤੇ ਨੇ। ਹਾਲਾਂਕਿ ਇਹ ਸੰਕੇਤ ਸੱਚ ਸਾਬਤ ਹੋਣਗੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਚਰਚਾ ਕਾਫੀ ਤੇਜ਼ ਹੈ। ਇਸ ਵਿਚਕਾਰ ਉਹ ਕੁਝ ਸੰਕੇਤ ਦੇ ਰਹੇ ਨੇ, ਜਿਵੇਂ ਨਵਜੋਤ ਕੌਰ ਸਿੱਧੂ ਦੀਆਂ ਭਾਰਤੀ ਜਨਤਾ ਪਾਰਟੀ ਨਾਲ ਨਜ਼ਦੀਕੀਆਂ ਵੱਧ ਰਹੀਆਂ ਨੇ। ਬੀਤੇ ਦਿਨ ਉਹ ਭਾਜਪਾ ਦੇ ਆਗੂ ਰਣਧੀਰ ਸਿੰਘ ਕਲੇਰ ਨਾਲ ਇੱਕ ਪ੍ਰੋਗਰਾਮ 'ਚ ਨਜ਼ਰ ਆਏ। ਇਸ ਦੌਰਾਨ ਇਹ ਵੀ ਖਬਰਾਂ ਆਈਆਂ ਕਿ ਉਹਨਾਂ ਨੇ ਕਲੇਰ ਦੇ ਘਰ ਖਾਣਾ ਵੀ ਖਾਧਾ। ਦੂਜੇ ਪਾਸੇ ਨਵਜੋਤ ਕੌਰ ਭਾਜਪਾ ਆਗੂਆਂ ਦੀਆਂ ਤਾਰੀਫਾਂ ਵੀ ਕਰ ਰਹੇ ਨੇ। ਬੀਤੇ ਦਿਨੀ ਜਿੱਥੇ ਉਹਨਾਂ ਨੇ ਕੰਮ ਦੇ ਸਿਲਸਿਲੇ ਲਈ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਨਿਤਿਨ ਗਡਕਰੀ ਦੀ ਜੰਮ ਕੇ ਤਾਰੀਫ ਕੀਤੀ, ਉੱਥੇ ਹੁਣ ਮੈਡਮ ਸਿੱਧੂ ਪੀਐਮ ਮੋਦੀ ਦੀ ਤਾਰੀਫਾਂ ਦੇ ਪੁਲ ਬੰਨ੍ਹ ਰਹੇ ਨੇ। ਬੀਤੇ ਦਿਨੀ ਪੀਐਮ ਮੋਦੀ ਦੇ ਪੰਜਾਬ ਦੌਰੇ ਤੋਂ ਬਾਅਦ ਉਹਨਾਂ ਨੇ ਲਗਾਤਾਰ ਉਹਨਾਂ ਦੇ ਟਵੀਟ ਸ਼ੇਅਰ ਕੀਤੇ, ਰੀਟਵੀਟ ਕੀਤੇ। ਉਹ ਕਈ ਟਵੀਟਾਂ 'ਚ ਪੀਐਮ ਦੀ ਤਾਰੀਫ ਵੀ ਕਰ ਚੁੱਕੇ ਨੇ। ਉਹਨਾਂ ਨੇ ਪੀਐਮ ਦਾ ਟਵੀਟ ਰੀਟਵੀਟ ਕਰਦੇ ਹੋਏ ਲਿਖਿਆ ਸੀ ਕਿ ਸਿਰਫ ਭਾਜਪਾ ਹੀ ਪ੍ਰਤਿਭਾ ਤੇ ਇਮਾਨਦਾਰੀ ਦੀ ਕਦਰ ਕਰਦੀ ਹੈ। ਉਹਨਾਂ ਇਹ ਵੀ ਕਹਿ ਦਿੱਤਾ ਕਿ ਪੀਐਮ ਦੇ ਦੌਰੇ ਤੇ ਟਵੀਟ ਕਰਦੇ ਹੋਏ ਕਿ ਪੰਜਾਬ ਦੀਆਂ ਸਾਰੀਆਂ ਧਿਰਾਂ ਪੀਐਮ ਦੇ ਖਿਲਾਫ ਨੇ, ਇੱਕ ਪਲੇਟਫਾਰਮ ਤੇ ਆ ਗਈਆਂ ਨੇ, ਉਹਨਾਂ ਦੇ ਨਿੱਜੀ ਫਾਇਦੇ ਦਾਅ ਤੇ ਲੱਗੇ ਹੋਏ ਨੇ। ਮੈਡਮ ਸਿੱਧੂ ਨੇ ਪੀਐਮ ਮੋਦੀ ਦਾ ਸਵਾਗਤ ਕਰਦੇ ਹੋਏ ਵੀ welcome Modi ਲਿਖਿਆ ਸੀ। ਤਾਂ ਉਹਨਾਂ ਦੇ ਲਗਾਤਾਰ ਇਹ ਟਵੀਟ ਤੇ ਸੋਸ਼ਲ ਮੀਡੀਆ ਤੇ ਐਕਟਿਵ ਹੋਣਾ ਤੇ ਬਾਰ-ਬਾਰ ਭਾਜਪਾ ਦੀਆਂ ਤਾਰੀਫਾਂ ਕਰਨਾ ਇਹ ਸੰਕੇਤ ਦੇ ਰਿਹਾ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਸਿਆਸੀ ਧਮਾਕਾ ਹੋ ਜਾਵੇ ਤੇ ਜੋ ਨਵਜੋਤ ਕੌਰ ਸਿੱਧੂ ਨੇ ਉਹ ਬੀਜੇਪੀ 'ਚ ਵੀ ਸ਼ਾਮਲ ਹੋ ਸਕਦੇ ਨੇ। ਸਿਆਸਤ ਦੇ ਵਿੱਚ ਇਹ ਚਰਚਾਵਾਂ ਤੇਜ਼ ਹੋ ਗਈਆਂ ਨੇ। ਦੂਜੇ ਪਾਸੇ ਕਾਂਗਰਸ ਨੂੰ ਉਸ ਵੇਲੇ ਇੱਕ ਹੋਰ ਵੱਡਾ ਝਟਕਾ ਲੱਗਦਾ ਨਜ਼ਰ ਆਇਆ, ਜਦੋਂ ਲੋਕ ਸਭਾ ਦੇ ਵਿੱਚ ਸਪੀਕਰ ਤੇ ਕਾਗਜ਼ ਸੁੱਟਣ ਵਾਲੇ 8 ਵਿਰੋਧੀ ਸੰਸਦ ਮੈਂਬਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਗਈ। ਹੰਗਾਮੇ ਦੌਰਾਨ ਸਪੀਕਰ ਓਮ ਬਿਰਲਾ ਨੇ 8 ਸੰਸਦ ਮੈਂਬਰਾਂ ਨੂੰ ਪੂਰੇ ਸੈਸ਼ਨ ਲਈ ਮੁਅੱਤਲ ਕੀਤਾ। ਇਹ ਸੰਸਦ ਮੈਂਬਰ ਸਪੀਕਰ ਦੀ ਕੁਰਸੀ ਦੇ ਨੇੜੇ ਗਏ ਸਨ ਅਤੇ ਕਾਗਜ਼ ਸੁੱਟੇ। ਤੇਜ਼ ਹੰਗਾਮੇ ਕਰਕੇ ਸਦਨ ਦੀ ਕਾਰਵਾਈ ਨੂੰ ਵਿਘਨ ਪਾਇਆ ਗਿਆ। ਸੰਸਦ ਨੂੰ ਅਗਲੇ ਦਿਨ ਤੱਕ ਲਈ ਮੁਲਤਵੀ ਕਰ ਦਿੱਤਾ ਗਿਆ ਸੀ। ਦਰਅਸਲ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਭਾਸ਼ਣ ਤੋਂ ਬਾਅਦ ਲੋਕ ਸਭਾ 'ਚ ਭਾਰੀ ਹੰਗਾਮਾ ਹੋਇਆ। ਜਿਵੇਂ ਹੀ ਰਾਹੁਲ ਗਾਂਧੀ ਨੇ ਦੁਬਾਰਾ ਚੀਨ ਦਾ ਮੁੱਦਾ ਚੁੱਕਿਆ, ਸਦਨ ਦੇ ਵਿੱਚ ਹੰਗਾਮਾ ਹੋਇਆ। ਰਾਹੁਲ ਗਾਂਧੀ ਨੇ ਬੋਲਣ ਤੇ ਜ਼ੋਰ ਦਿੱਤਾ, ਪਰ ਉਹਨਾਂ ਦਾ ਭਾਸ਼ਣ ਪੂਰਾ ਨਹੀਂ ਹੋ ਸਕਿਆ। ਹੰਗਾਮੇ ਕਰਕੇ ਸਦਨ ਨੂੰ ਕਈ ਵਾਰ ਮੁਲਤਵੀ ਕਰਨਾ ਪਿਆ। ਇਸ ਦੌਰਾਨ ਲੋਕ ਸਭਾ ਵਿੱਚ ਸੰਸਦ ਮੈਂਬਰਾਂ ਨੇ ਸਪੀਕਰ ਦੀ ਕੁਰਸੀ ਵੱਲ ਕਾਗਜ਼ ਦੇ ਟੁਕੜੇ ਸੁੱਟੇ। ਜਦੋਂ ਲੋਕ ਸਭਾ ਦੁਪਹਿਰ 3 ਵਜੇ ਚੌਥੀ ਵਾਰ ਮੁੜ ਤੋਂ ਸ਼ੁਰੂ ਹੋਈ ਤਾਂ ਸੰਸਦੀ ਮਾਮਲਿਆਂ ਦੇ ਮੰਤਰੀ ਕਿਰਨ ਰਿਜੀਜੂ ਨੇ ਸੈਸ਼ਨ ਦੇ ਬਾਕੀ ਸਮੇਂ ਲਈ ਕਾਗਜ਼ ਸੁੱਟਣ ਵਾਲੇ ਸੰਸਦ ਮੈਂਬਰਾਂ ਨੂੰ ਮੁਅੱਤਲ ਕਰਨ ਦਾ ਪ੍ਰਸਤਾਵ ਪੇਸ਼ ਕੀਤਾ ਸੀ, ਜਿਸ ਨੂੰ ਆਵਾਜ਼ ਵੋਟ ਨਾਲ ਪਾਸ ਕੀਤਾ ਗਿਆ। ਮੁਅੱਤਲ ਕੀਤੇ ਗਏ ਸੰਸਦ ਮੈਂਬਰਾਂ ਦੇ ਵਿੱਚ ਗੁਰਜੀਤ ਔਜਲਾ, ਮਣੀਕਮ ਟੈਗੋਰ, ਅਮਰਿੰਦਰ ਸਿੰਘ ਰਾਜਾ ਵੜਿੰਗ, ਕਿਰਨ ਕੁਮਾਰ ਰੈਡੀ, ਡੀਨ ਕੁਰੀਆਕੋਸ, ਐਸ ਵੈਂਕਟੇਸ਼, ਹਿਬੀ ਈਡਨ, ਪ੍ਰਸ਼ਾਂਤ ਪਡੋਲੇ, ਥੋਮਸ। ਇਸ ਤੋਂ ਪਹਿਲਾਂ ਕਾਂਗਰਸ ਸੰਸਦ ਮੈਂਬਰ ਕੇਸੀ ਵੇਣੂਗੋਪਾਲ ਨੇ ਮੇਜ਼ ਤੇ ਖੜੇ ਸੰਸਦ ਮੈਂਬਰਾਂ ਬਾਰੇ ਸਰਕਾਰ ਨੂੰ ਚੁਣੌਤੀ ਦਿੱਤੀ ਸੀ। ਵੇਣੂਗੋਪਾਲ ਨੇ ਕਿਹਾ ਸੀ ਕਿ ਰਾਹੁਲ ਗਾਂਧੀ ਆਪਣੀ ਡਿਊਟੀ ਕਰ ਰਹੇ ਸਨ ਅਤੇ ਸਰਕਾਰ ਉਹਨਾਂ ਨੂੰ ਰੋਕ ਰਹੀ ਸੀ। ਉਹਨਾਂ ਕਿਹਾ ਕਿ ਜੇਕਰ ਸਰਕਾਰ 'ਚ ਹਿੰਮਤ ਹੈ ਤਾਂ ਸੰਸਦ ਮੈਂਬਰਾਂ ਨੂੰ ਮੁਅੱਤਲ ਕਰੋ, ਸਿਰਫ ਸਾਰੇ ਕਾਂਗਰਸੀ ਸੰਸਦ ਮੈਂਬਰਾਂ ਨੂੰ ਹੀ ਨਹੀਂ ਸਗੋਂ ਪੂਰੇ ਵਿਰੋਧੀ ਧਿਰ ਨੂੰ।
ਕਿ ਰਾਹੁਲ ਗਾਂਧੀ ਰਾਸ਼ਟਰਪਤੀ ਦੇ ਭਾਸ਼ਣ ਤੇ ਆਪਣੀ ਗੱਲ ਰੱਖਣਾ ਚਾਹੁੰਦੇ ਸੀ, ਜਿਹੜਾ ਕਿ ਦੇਸ਼ ਦਾ ਸੰਵਿਧਾਨ ਕਹਿੰਦਾ ਹੈ, ਲੋਕਤੰਤਰ ਕਹਿੰਦਾ ਹੈ ਔਰ ਜਿਹੜਾ ਸਦੀਆਂ ਤੋਂ ਪਾਰਲੀਮੈਂਟ ਦਾ ਰਿਵਾਜ ਹੈ ਕਿ ਜਿਹੜਾ ਐਲਓਪੀ ਹੈ, ਜਦ ਉਹਨੇ ਬੋਲਣਾ ਹੈ ਤਾਂ ਪਿਨ ਡ੍ਰੌਪ ਸਾਇਲੈਂਸ ਹੁੰਦੀ ਹੈ ਤੇ ਸਾਹਮਣੇ ਜਿਹੜੀ ਸੱਤਾ ਧਿਰ ਪਾਰਟੀ ਹੈ, ਯਾਨੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਵੀ ਬੈਠ ਕੇ ਐਲਓਪੀ ਨੂੰ ਸੁਣਦਾ ਹੈ। ਐਲਓਪੀ ਸਾਹਿਬ ਜਦੋਂ ਬੈਠੇ ਸਨ, ਉਦੋਂ ਉਹਨਾਂ ਦਾ ਇੱਕ ਯੁਵਾ ਨੌਜਵਾਨ ਸਾਥੀ ਤੇਜਸਵੀ, ਜਿਹੜਾ ਤੇਜਸਵੀ ਸੂਰਿਆ ਬੋਲ ਰਿਹਾ ਸੀ, ਜਿਹਨੇ ਵਾਰ-ਵਾਰ ਕਾਂਗਰਸ ਪਾਰਟੀ ਤੇ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੇ ਹਮਲਾ ਕੀਤਾ ਕਿ ਇਹ ਦੇਸ਼ ਵਿਰੋਧੀ ਹਨ, ਇਹਨਾਂ 'ਚ ਦੇਸ਼ ਦੇ ਪ੍ਰਤੀ ਕਿਸੇ ਪ੍ਰਕਾਰ ਦੀ ਭਾਵਨਾ ਨਹੀਂ ਹੈ। ਉਹ ਬੋਲਦੇ ਰਹੇ ਤੇ ਕਾਂਗਰਸ ਪਾਰਟੀ ਦੇ ਤਮਾਮ ਸਾਥੀ ਔਰ ਰਾਹੁਲ ਗਾਂਧੀ ਜੀ ਵੀ ਉਹਨੂੰ ਸੁਣਦੇ ਰਹੇ। ਉਹਨੇ ਵਾਰ-ਵਾਰ ਕਈ ਵਾਰੀ ਬੁੱਕਸ ਦਾ, ਕਿਤਾਬਾਂ ਦਾ ਜ਼ਿਕਰ ਕੀਤਾ, ਡੇਟੇ ਦਾ ਜ਼ਿਕਰ ਕੀਤਾ। ਉਸ ਤੋਂ ਬਾਅਦ ਰਾਹੁਲ ਗਾਂਧੀ ਜੀ ਦੀ ਵਾਰੀ ਆਈ, ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਵਾਸਤੇ ਕਿਹਾ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਪਹਿਲਾਂ ਤਾਂ ਮੈਂ ਆਪਣੇ ਨੌਜਵਾਨ ਸਾਥੀ ਨੇ ਜੋ ਕਿਹਾ ਹੈ ਉਹਦਾ ਜਵਾਬ ਜ਼ਰੂਰ ਦੇਣਾ ਚਾਹੁੰਦਾ ਅੱਜ। ਤੇ ਜਦੋਂ ਉਹਨਾਂ ਨੇ ਜਨਰਲ ਸਾਹਿਬ ਦੀ, ਆਰਮੀ ਦੇ ਜਨਰਲ ਸਾਹਿਬ ਦੀ ਜਿਹੜੀ ਉਹਨਾਂ ਨੇ ਕਿਤਾਬ ਦੇ ਬਾਰੇ ਕੋਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਕਿਤਾਬ ਜਿਹੜੀ ਪ੍ਰਕਾਸ਼ਿਤ ਹੀ ਨਹੀਂ ਹੋਈ ਹਜੇ ਤੱਕ, ਬਣੀ ਛਪੀ ਨਹੀਂ। ਉਹਨਾਂ ਨੇ ਕਿਹਾ ਕਿ ਮੈਗਜ਼ੀਨ ਦੇ ਵਿੱਚ ਆ ਛਪਿਆ, ਕਿਉਂਕਿ ਕਿਤਾਬ ਤਾਂ ਛਪਣ ਤੋਂ ਸਰਕਾਰ ਨੇ ਰੋਕ ਲਈ, ਇਜਾਜ਼ਤ ਹੀ ਨਹੀਂ ਦਿੱਤੀ, ਹਜੇ ਤੱਕ ਉਦਾਂ ਹੀ ਹੈ। ਲੇਕਿਨ ਉਹਨਾਂ ਦੇ ਵਰਡਸ ਟੂ ਵਰਡ ਜੋ ਉਹਨਾਂ ਨੇ ਕਹੇ ਸੀ, ਉਹ ਰਾਹੁਲ ਗਾਂਧੀ ਕੋਟ ਕਰਨਾ ਚਾਹੁੰਦੇ ਸੀ। ਇਸ ਤੋਂ ਉਹਨਾਂ ਨੇ ਕਿਹਾ ਕਿ ਨਿਯਮ ਦੇ ਤਹਿਤ ਤੁਸੀਂ ਕਿਸੇ ਵੀ ਕਿਤਾਬ ਨੂੰ ਲੋਕ ਸਭਾ 'ਚ ਕੋਟ ਨਹੀਂ ਕਰ ਸਕਦੇ, ਪਰ ਪਿਛਲੀ ਲੋਕ ਸਭਾ ਦੇ ਵਿੱਚ ਵੈਸੇ ਤਾਂ ਅਮੂਮਨ ਤੌਰ ਤੇ ਸਾਰੇ ਹੀ ਜਿਹੜੇ ਲੋਕ ਸਭਾ ਦੇ ਮੈਂਬਰ ਸਾਹਿਬਾਨ ਨੇ, ਉਹ ਕਿਤਾਬਾਂ, ਅਖਬਾਰ ਲੈ ਕੇ ਆਉਂਦੇ ਆ ਤੇ ਕੋਟ ਕਰਦੇ ਆ, ਲੇਕਿਨ ਖੁਦ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਜਵਾਹਰ ਲਾਲ ਨਹਿਰੂ ਜੀ ਦੀ ਕਿਤਾਬ ਦੇ ਬਾਰੇ ਖੁਦ ਬੋਲਦਿਆਂ ਦੱਸਿਆ ਸੀ। ਉਦੋਂ ਤਾਂ ਕਿਸੇ ਨੇ ਰੋਕਿਆ ਨਹੀਂ, ਲੇਕਿਨ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਅੱਜ ਅਸਲੀਅਤ ਦੱਸਣਾ ਚਾਹੁੰਦਾ ਹੈ ਕਿ ਮੋਦੀ ਜੀ, ਉਸ ਕਿਤਾਬ 'ਚ ਮੋਦੀ ਜੀ ਬਾਰੇ ਔਰ ਰਕਸ਼ਾ ਮੰਤਰੀ ਦੇ ਬਾਰੇ ਕੀ ਲਿਖਿਆ, ਤਾਂ ਪੂਰਾ ਬਵਾਲ ਮਚ ਗਿਆ। ਮੈਂ ਦੇਖ ਰਿਹਾ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਇਸ਼ਾਰਾ ਕਰ ਰਹੇ ਸਨ, ਰਾਜਨਾਥ ਸਿੰਘ ਨੂੰ ਕੁਝ ਕਹਿ ਰਹੇ ਸਨ। ਉਸ ਤੋਂ ਬਾਅਦ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਵਾਰ-ਵਾਰ ਇਹ ਸਵਾਲ ਲਾਏ ਗਏ ਕਿ ਅਥੈਂਟਿਸਿਟੀ ਕੀ ਹੈ ਇਸ ਕਿਤਾਬ ਦੀ, ਇਹ ਅਥੈਂਟਿਸਿਟੀ ਕੀ ਹੈ? ਅਗਲੇ ਦਿਨ ਅੱਜ, ਕੱਲ ਹਾਊਸ ਐਡਜਰਨ ਹੋਇਆ, ਅੱਜ ਜਦੋਂ ਉਹਨਾਂ ਦੀ ਬੋਲਣ ਦੀ ਮੌਕਾ ਆਇਆ, ਉਹਨਾਂ ਨੇ ਅਥੈਂਟਿਸਿਟੀ ਬਾਰੇ ਆਪਦੀ ਲੈਟਰ ਹੈਡ ਤੇ ਦਸਤਖਤ ਕਰਕੇ ਉਹ ਸਾਰਾ ਕੁਝ ਲਿਖ ਕੇ ਟੇਬਲ ਕੀਤਾ ਹਾਊਸ ਤੇ ਕਿ ਮੈਂ ਅਥੈਂਟਿਸਿਟੀ ਇਸ ਗੱਲ ਦੀ ਪ੍ਰੂਵ ਕਰਦਾ ਹਾਂ ਔਰ ਅਗਰ ਵੀ ਕੋਈ 19 21 ਗੱਲ ਹੋਈ ਤਾਂ ਮੈਂ ਇਹਦਾ ਜ਼ਿੰਮੇਦਾਰ ਹਾਂ। ਉਹਨਾਂ ਨੂੰ ਜਦੋਂ ਬੋਲਣ ਨੂੰ ਕਿਹਾ ਗਿਆ ਤਾਂ ਉਹਨਾਂ ਨੇ ਹਜੇ ਚਾਈਨਾ, ਡੋਕਲਾਮ, ਪਾਕਿਸਤਾਨ ਤੇ ਪ੍ਰਧਾਨ ਮੰਤਰੀ ਜੀ ਇੰਨਾ ਹੀ ਕਿਹਾ ਹੈ। ਪ੍ਰਧਾਨ ਮੰਤਰੀ ਜੀ, ਚਾਈਨਾ, ਡੋਕਲਾਮ ਤੇ ਪਾਕਿਸਤਾਨ, ਇੰਨਾ ਜਦੋਂ ਪ੍ਰਧਾਨ ਮੰਤਰੀ ਜੀ ਕਿਹਾ ਤੇ ਨਾਲ ਦੀ ਨਾਲ ਜਿਹੜੇ ਸਰਕਾਰ ਦੇ ਮੰਤਰੀ ਸਹਿਬਾਨ ਤੇ ਸਰਕਾਰ ਦੇ ਮੈਂਬਰ ਆਫ ਪਾਰਲੀਮੈਂਟ ਸਹਿਬਾਨ ਸਾਰੇ ਉੱਠ ਕੇ ਰੌਲਾ ਮਚਾਉਣ ਲੱਗ ਪਏ। ਫਿਰ ਜਿਹੜਾ ਚੇਅਰਮੈਨ ਸੀਗਾ, ਉਹਨਾਂ ਨੇ ਇੱਕ ਤਰਫਾ ਮਾਈਕ ਬੰਦ ਕਰਕੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਤੇ ਅਗਲੇ ਸਪੀਕਰ ਦੇ ਬਾਰੇ ਉਹਨਾਂ ਨੇ ਅਨਾਉਂਸਮੈਂਟ ਕਰਤੀ, ਜਦ ਕਿ ਅਗਲਾ ਸਪੀਕਰ ਵੀ ਨਹੀਂ ਬੋਲਿਆ ਕਿ ਰਾਹੁਲ ਗਾਂਧੀ ਜੀ ਨੂੰ ਬੋਲਣ ਦਿੱਤਾ ਜਾਵੇ। ਇਨ ਬਿਟਵੀਨ ਅਸੀਂ ਲੋਕਾਂ ਨੇ ਰੌਲਾ ਪਾਇਆ, ਵੈਲ ਦੇ ਵਿੱਚ ਆਏ, ਅਸੀਂ ਉਹਨਾਂ ਨੂੰ ਕਿਹਾ ਕਿ ਇਹ ਤਾਂ ਬਿਲਕੁਲ ਨਜਾਇਜ਼ ਹੈ, ਗਲਤ ਹੈ, ਇਸ ਤਰ੍ਹਾਂ ਐਲਓਪੀ ਦੀ ਆਵਾਜ਼ ਤੁਸੀਂ ਦਬਾ ਨਹੀਂ ਸਕਦੇ, ਆਪੋਜੀਸ਼ਨ ਦੀ ਅਗਰ ਆਵਾਜ਼ ਤੁਸੀਂ ਦਬਾਓਗੇ ਠੀਕ ਨਹੀਂ ਹੈ। ਉਲਟਾ ਰਾਹੁਲ ਗਾਂਧੀ ਜੀ ਕੋਲੇ ਕਿਹੜਾ ਕੋਈ ਬੰਬ ਹੈ? ਤੁਸੀਂ ਸੁਣੋ ਰਾਹੁਲ ਗਾਂਧੀ ਜੀ ਨੂੰ ਤੇ ਉਹਨਾਂ ਦੀ ਗੱਲ ਦਾ ਜਵਾਬ ਦਿਓ। ਲੇਕਿਨ ਉਹਨਾਂ ਨੇ ਬੁਲਡੋਜ਼ ਕੀਤਾ, ਬੋਲਣ ਨਹੀਂ ਦਿੱਤਾ। ਅਸੀਂ ਆਪਣਾ ਪ੍ਰਦਰਸ਼ਨ ਜਿਹੜਾ ਕਿ ਪਾਰਲੀਮੈਂਟੇਰੀਅਨ ਦਾ, ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਉਹਦਾ ਹੱਕ ਹੈ, ਉਹ ਆਪਦੇ ਹੱਕਾਂ ਦਾ ਇਸਤੇਮਾਲ ਕਰਦੇ ਹੋਏ ਵੈਲ ਦੇ ਵਿੱਚ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਜ਼ਾਹਿਰ ਕੀਤਾ ਤੇ ਉਹਦੇ ਸਿੱਟੇ ਦੇ ਵਜੋਂ ਸਾਨੂੰ ਉਹਨਾਂ ਲੋਕਾਂ ਨੇ ਸਸਪੈਂਡ ਕਰ ਦਿੱਤਾ ਗਿਆ, ਜਿਹਦੇ ਵਿੱਚੋਂ 7 ਕਾਂਗਰਸ ਦੇ ਵਿਧਾਇਕ ਨੇ, ਇੱਕ ਹੋਰ ਐਮਪੀ ਨੇ, ਸੋ 8 ਲੋਕਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਅਸੀਂ ਦੁਬਾਰਾ, ਮਤਲਬ ਕਿ ਹਾਊਸ ਫੇਰ ਨਹੀਂ ਚੱਲਿਆ, ਦੁਬਾਰਾ ਗਏ। ਸੋ ਕਹਿਣ ਦਾ ਮਤਲਬ ਐਲਓਪੀ ਨੂੰ ਬੋਲਣ ਨਾ ਦੇਣਾ ਇਹ ਸਭ ਤੋਂ ਮਾੜੀ ਗੱਲ। ਅਸਲ ਵਿੱਚ ਰੌਲਾ ਕੁਝ ਹੋਰ ਵੀ ਹੈ ਇਹਦੇ ਪਿੱਛੇ ਕਹਾਣੀ। ਅੱਜ ਸਸਪੈਂਸ਼ਨ ਕਰਨੀ ਲੋਕਾਂ ਦਾ ਧਿਆਨ ਵੀ ਡਾਈਵਰਟ ਕਰਨਾ ਚਾਹੁੰਦੀ ਹੈ ਬੀਜੇਪੀ ਦੀ ਸਰਕਾਰ। ਕਿਉਂ? ਕਿਉਂਕਿ ਐਗਰੀਕਲਚਰ ਇੰਪੋਰਟ ਦਾ ਬੀਜੇਪੀ ਨੇ ਟਰੰਪ ਦੇ ਨਾਲ ਜਿਹੜਾ ਲਿਖਤੀ ਇੱਕ ਸਮਝੌਤਾ ਕਰ ਲਿਆ। ਪਹਿਲਾਂ ਜਿਹੜੀਆਂ ਐਗਰੀਕਲਚਰ ਦਾ ਸਮਾਨ ਸੀਗਾ, ਚਾਹੇ ਕੁਝ ਵੀ ਹੈ ਕਿਸਾਨੀ ਰਿਲੇਟਡ ਜਿਹੜੀਆਂ ਸੀ, ਚਾਹੇ ਉਹ ਬਦਾਮ ਸੀ, ਚਾਹੇ ਪਿਸਤੇ ਸੀ, ਚਾਹੇ ਉਹ ਸੇਬ ਹੈ, ਉਹ ਦੇਸ਼ 'ਚ ਨਹੀਂ ਆਉਂਦਾ ਸੀ। ਹਜੇ ਉਹ ਪੂਰਾ ਪਰ ਪਤਾ ਨਹੀਂ ਲੱਗਿਆ, ਚਾਹੇ ਉਹ ਵੀਟ ਹੈ, ਚਾਹੇ ਕੁਝ ਵੀ ਹੈ। ਹੁਣ ਉਹ ਸਾਡੇ ਦੇਸ਼ 'ਚ ਵੀ ਆਏਗਾ।
ਕਹਿਣ ਦਾ ਮਤਲਬ ਤੇ ਸਾਡਾ ਕਿਸਾਨ ਤਾਂ ਮਰ ਜਾਏਗਾ। ਹਜੇ ਇਹ ਸਮਝ ਨਹੀਂ ਆਈ। ਕੁਝ ਲੋਕ ਇਹ ਵੀ ਕਹਿੰਦੇ ਕਿ ਡੇਅਰੀ ਪ੍ਰੋਡਕਟਸ ਤੇ ਵੀ ਉਹਨਾਂ ਨੇ ਸਮਝੌਤਾ ਜਿਹੜਾ ਕਰ ਲਿਆ। ਸੋ ਟੈਰਿਫ, ਇਸ ਕਰਕੇ ਟੈਰਿਫ ਘਟਾਇਆ ਗਿਆ ਹੈ। ਕੱਲ ਪਰਸੋਂ ਮਿਸਟਰ ਜਾਖੜ ਕਹਿ ਰਹੇ ਸੀ ਕਿ ਅਸੀਂ ਝੁਕੇ ਨਹੀਂ, ਅਸੀਂ ਡਰੇ ਨਹੀਂ, ਅਸੀਂ ਅਮਰੀਕਾ ਦੇ ਅੱਗੇ ਨਹੀਂ ਝੁਕੇ। ਅੱਜ ਉਹਨਾਂ ਨੇ ਟਵੀਟ ਦੇ ਵਿੱਚ ਇਹ ਵੀ ਲਿਖਾਇਆ ਜੋ ਟਰੰਪ ਚਾਹੁੰਦਾ ਸੀ ਕਿ ਜਿਹੜਾ ਟਰੰਪ ਸਾਹਿਬ ਨੇ ਉਹ ਇੱਕ ਪੀਸ ਦੇ, ਉਹਨਾਂ ਨੇ ਸ਼ਾਂਤੀ ਦੇ ਲਈ ਉਹ ਅਮਰੀਕਾ ਵੱਧ ਮਤਲਬ ਕਿ ਕੰਮ ਕਰ ਰਿਹਾ, ਤੇ ਮਤਲਬ ਕਿ ਉਹ ਜੋ ਸੁਨੇਹਾ ਜਿਸ ਤੇ ਵਿਗੜੀ ਸੀ ਗੱਲ, ਉਹਨਾਂ ਨੇ ਉਹ ਲਿਖਵਾਈ ਗੱਲ ਕਿ ਇਹ ਸ਼ਾਂਤੀ ਦੇ ਮਸੀਹਾ ਨੇ। ਜਿਹੜਾ ਵਿਅਕਤੀ, ਜਿਹੜਾ ਦੇਸ਼ ਵੈਨੇਜ਼ੁਲਾ ਦੇ ਪ੍ਰੈਜ਼ੀਡੈਂਟ ਨੂੰ ਚੱਕ ਕੇ ਬੰਦੀ ਬਣਾ ਕੇ ਲੈ ਗਿਆ, ਉਹਨੂੰ ਇਹ ਲਿਖਣਾ। ਚਲੋ, ਮੇਰੇ ਕਹਿਣ ਦਾ ਮਤਲਬ ਹੈ ਕਿ ਟਰੰਪ ਦੇ ਅੱਗੇ ਸਿੱਧੇ ਸਿੱਧੇ ਗੋਡੇ ਟੇਕ ਦਿੱਤੇ ਗਏ ਔਰ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਸੋ ਕਹਿਣ ਦਾ ਭਾਵ ਇਹ ਹੈ ਕਿ ਆਪੋਜੀਸ਼ਨ ਦੀ ਆਵਾਜ਼ ਕੋਈ ਦਬਾ ਨਹੀਂ ਸਕਦਾ। ਚਾਹੇ 8 ਸਸਪੈਂਡ ਕੀਤੇ, 80 ਸਸਪੈਂਡ ਕਰ ਦਿਓ, ਲੇਕਿਨ ਅਸੀਂ ਬੋਲ ਕੇ ਰਹਾਂਗੇ। ਸੱਚ ਦੇਸ਼ ਦੀ ਜਨਤਾ ਜਾਣੇਗੀ, ਅਸਲੀਅਤ ਦੇਸ਼ ਦੀ ਜਨਤਾ ਨੂੰ ਪਤਾ ਲੱਗਣੀ ਚਾਹੀਦੀ।
क्या सांसदों द्वारा लोकसभा स्पीकर पर पेपर फेंका जाना सही है?
ਅਬ ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ, ਮੈਂ ਅਗਰ ਤੁਹਾਨੂੰ ਬੋਲਣ ਨਹੀਂ ਦਿਆਂਗਾ, 1.5 ਸਾਲ ਦੇ ਅਸੀਂ ਉੱਥੇ ਗਏ ਹਾਂ, ਕਿਸੇ ਪ੍ਰਕਾਰ ਦੀ ਕੋਈ ਸ਼ਿਕਾਇਤ ਆਈ ਸਾਡੀ? ਅਸੀਂ 3 ਵਾਰੀ ਵਿਧਾਨ ਸਭਾ ਜਾ ਚੁੱਕੇ ਹਾਂ। ਸੋ ਮੇਰੇ ਕਹਿਣ ਤੋਂ ਭਾਵ, ਜਦ ਤੁਸੀਂ ਕਿਸੇ ਨੂੰ ਪ੍ਰਵੋਕ ਕਰੋਗੇ, ਤੁਸੀਂ ਰਾਹੁਲ ਗਾਂਧੀ ਨੂੰ, ਐਲਓਪੀ ਨੂੰ ਬੋਲਣ ਨਹੀਂ ਦੇ ਰਹੇ। ਅਗਰ ਰਾਹੁਲ ਗਾਂਧੀ ਐਲਓਪੀ ਜੋ ਲੀਡਰ ਆਫ ਆਪੋਜੀਸ਼ਨ ਹੈ ਉਹ ਨਹੀਂ ਬੋਲਣ ਦੇ ਰਹੇ, ਤਾਂ ਆਮ ਵਿਅਕਤੀ ਨੂੰ ਤੁਸੀਂ ਕਿੱਦਾਂ ਮੌਕਾ ਦਿਓਗੇ? ਸੋ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ, ਚੁਣੇ ਹੋਏ ਲੋਕ ਹੈ, ਉਹਨਾਂ ਦੀ ਆਵਾਜ਼ ਪਹੁੰਚਾਉਣਾ ਕੀ ਗਲਤ ਗੱਲ ਹੈ? ਅਸੀਂ ਸਨਮਾਨ ਕਰਦੇ ਹਾਂ ਲੋਕ ਸਭਾ ਸਪੀਕਰ ਦਾ। ਆਲਦੋ ਚੇਅਰਮੈਨ ਸਾਹਿਬ ਉਦੋਂ ਕੁਰਸੀ ਤੇ ਬੈਠੇ ਸੀ, ਸਪੀਕਰ ਸਾਹਿਬ ਤਾਂ ਹੈ ਨਹੀਂ ਸੀ, ਲੇਕਿਨ ਅਸੀਂ ਚੇਅਰ ਦਾ ਸਨਮਾਨ ਕਰਦੇ ਹਾਂ, ਅਸੀਂ ਕਨਸਟੀਟਿਊਸ਼ਨ ਦਾ ਸਨਮਾਨ ਕਰਦੇ ਹਾਂ। ਪਰ ਸਾਨੂੰ ਇਹ ਵੀ ਸਿਖਾਇਆ ਗਿਆ ਹੈ ਕਿ ਅਗਰ ਕੋਈ ਤੁਹਾਡੇ ਅਧਿਕਾਰਾਂ ਨੂੰ ਖੋਹਣ ਦੀ ਕੋਸ਼ਿਸ਼ ਕਰ ਰਿਹਾ ਹੈ, ਜੋ ਕਿ ਬਾਬਾ ਸਾਹਿਬ ਅੰਬੇਦਕਰ ਨੇ, ਦੇਸ਼ ਦੇ ਕਨਸਟੀਟਿਊਸ਼ਨ ਨੇ ਸਾਨੂੰ ਦਿੱਤੇ ਹੈ, ਲੋਕਤੰਤਰ ਨੇ ਦਿੱਤੇ ਹੈ, ਤਾਂ ਫਿਰ ਅਸੀਂ ਲੜਾਈ ਵੀ ਆਪਣੀ ਲੜਨਾ ਜਾਣਦੇ।
विदेश नीति कमजोर हो रही है?
ਵਿਦੇਸ਼ ਨੀਤੀ ਹੈ ਕਿਆ ਪਤਾ, ਕੋਈ ਵਿਦੇਸ਼ ਨੀਤੀ ਹੈਗੀ ਹੈ? ਉਹੀ ਤਾਂ ਕਹਿ ਰਹੇ ਸੀ। ਰਾਹੁਲ ਗਾਂਧੀ ਨੇ ਕਿਹਾ ਕਿ ਜਦੋਂ ਚਾਈਨਾ ਦੇ ਟੈਂਕ ਆ ਰਹੇ ਸਨ, ਇੰਨੀ ਗੱਲ ਕਹੀ ਤੇ ਚੀਕਾਂ ਮਾਰ ਉੱਠਿਆ ਜਿਹੜਾ ਸਰਕਾਰ ਸੀ। ਕਿਉਂ? ਉਹਨਾਂ ਨੂੰ ਪਤਾ ਸੀ ਕਿ ਰਾਹੁਲ ਗਾਂਧੀ ਅਗਲੀ ਗੱਲ ਕੀ ਕਹਿਣ ਵਾਲੇ। ਪ੍ਰਧਾਨ ਮੰਤਰੀ ਜਨਰਲ, ਅਸੀਂ ਤਾਂ ਕਹਿ ਨਹੀਂ ਰਹੇ, ਆਰਮੀ ਜਨਰਲ ਨੇ ਜੋ ਕਿਹਾ, ਆਪਣੀ ਕਿਤਾਬ 'ਚ ਲਿਖਿਆ, ਅਸੀਂ ਉਹ ਕੋਟ ਕਰ ਰਹੇ ਹਾਂ। ਤੁਸੀਂ ਕਿੰਨਾ ਚਿਰ ਉਹਨਾਂ ਦੀ ਕਿਤਾਬ ਨੂੰ ਰੋਕੋਗੇ? ਅੱਜ ਨਹੀਂ ਤਾਂ ਕੱਲ ਉਹ ਕਿਤਾਬ ਛਪੇਗੀ। ਅੱਜ ਪੂਰੀ ਦੁਨੀਆ ਇਸ ਗੱਲ 'ਚ ਦੇ ਪਿੱਛੇ ਦੇਖ ਰਹੀ ਹੈ ਕਿ ਉਸ ਕਿਤਾਬ ਦੇ ਵਿੱਚ ਜਨਰਲ ਸਾਹਿਬ ਨੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬਾਰੇ ਜਾਂ ਦੇਸ਼ ਦੇ ਰੱਖਿਆ ਮੰਤਰੀ ਜੀ ਬਾਰੇ ਕੀ ਲਿਖਿਆ ਹੈ, ਰਾਹੁਲ ਗਾਂਧੀ ਕੀ ਬੋਲਣਾ ਚਾਹੁੰਦੇ ਹੈ, ਛੁਪਾਇਆ। ਅਗਰ ਕੋਈ ਐਸੀ ਗੱਲ ਨਹੀਂ ਹੈ ਤਾਂ ਰਾਹੁਲ ਗਾਂਧੀ ਜੀ ਨੂੰ ਬੋਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਔਰ ਨਾਲ ਹੀ ਨਾਲ ਜੋ ਟਰੰਪ ਨਾਲ ਸਮਝੌਤਾ ਹੋਇਆ, ਉਹ ਇਸੇ ਆੜ ਦੇ ਵਿੱਚ ਇਹ ਜਿਹੜੀ ਹੈ ਕੇਂਦਰ ਸਰਕਾਰ ਘੁਮਾਉਣਾ ਚਾਹੁੰਦੀ ਹੈ, ਕਿਉਂਕਿ ਕਿਸਾਨਾਂ ਨੇ, ਮੈਂ ਕਿਸਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਦੇਸ਼ ਦੇ ਕਿਸਾਨਾਂ ਨੂੰ, ਕਿ ਜ਼ਰਾ ਉਸ ਸਮਝੌਤੇ ਦੀ ਕਾਪੀ ਲਓ। ਉਹ ਨੋਟੀਫਿਕੇਸ਼ਨ ਜਾਂ ਉਹ ਜਿਹੜਾ ਸਮਝੌਤਾ ਹੈ ਉਹ ਹਜੇ ਓਪਨ ਬਾਹਰ ਨਹੀਂ ਆਇਆ। ਅਸਲੀ ਤਾਂ ਬਿੱਲੀ ਥੈਲੇ ਚੋਂ ਬਾਹਰ ਉਦੋਂ ਆਏਗੀ ਜਦੋਂ ਉਹ ਆਇਆ, ਕਿਉਂਕਿ ਕਾਲੇ ਕਾਨੂੰਨ ਤਿੰਨ ਬਣਾਏ ਗਏ ਸੀ, ਕਿਸਾਨਾਂ ਨੂੰ ਮਾਰਨ ਦੀ ਪੂਰੀ ਤਿਆਰੀ ਕਰ ਲਈ ਗਈ ਸੀ, ਕਿਸਾਨ ਲੜਿਆ। ਸੋ ਜੋ ਐਗਰੀਕਲਚਰ ਇੰਪੋਰਟ ਤੇ ਸਮਝੌਤਾ ਹੋਇਆ ਹੈ, ਉਹਦਾ ਪ੍ਰੋਪਰ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਹੋਇਆ, ਕੀ ਕੀ ਹੋਇਆ, ਹਜੇ ਤਾਂ ਬਾਹਰ ਇੰਨੀ ਗੱਲ ਹੀ ਆਈ ਹੈ ਕਿ ਸਮਝੌਤਾ ਹੋਇਆ ਜਿਹਦੇ ਨਾਲ ਸਾਡਾ ਦੇਸ਼ ਮਰ ਜਾਏਗਾ। ਅਗਰ ਡੇਅਰੀ ਤੇ ਵੀ ਸਮਝੌਤਾ ਹੋਇਆ ਹੋਇਆ ਤਾਂ ਸਾਡਾ ਦੇਸ਼ 'ਚ ਕੁਝ ਬਚੇਗਾ ਹੀ ਨਹੀਂ, ਖਤਮ ਹੋ ਜਾਏਗਾ ਸਾਡਾ ਸਭ ਕੁਝ। ਸੋ ਇਹਦੇ ਤੇ ਦੇਖਣਾ ਬਣਦਾ ਹੈ। ਸੋ ਇਹ ਸਮਝੌਤਾ ਕੀ ਹੋਇਆ ਔਰ ਅਲਟੀਮੇਟਲੀ ਇਹਨਾਂ ਨੇ ਜਿਹੜੇ